ਕੋਈ ਸੜਕ ਨਹੀਂ ਰਹਿਣ ਦੇਣੀ, 2-3 ਮਹੀਨੇ ਚਾਰਾਂ 'ਚ ਸਭ ਸੜਕਾਂ ਬਣਾ ਦੇਣੀਆਂ। ਜਿੰਨੇ ਪੈਸੇ ਚਾਹੀਦੇ ਲੈ ਜਾਇਆ ਕਰੋ, ਪਰ ਕੰਮ ਵਧੀਆ ਕਰਨਾ ਵਾ। ਇਹ ਨਹੀਂ ਵੀ ਵਿੱਚੋਂ ਕੋਈ ਮਾਸਾ ਵੀ ਕਿਤੇ ਹੇਰਾਫੇਰੀ ਨਹੀਂ ਹੋਣੀ ਚਾਹੀਦੀ। ਕੋਈ ਵੀ ਕੰਮ ਹੁੰਦਾ, ਇਹ ਨਹੀਂ ਕੱਲੀ ਸੜਕ ਦਾ, ਕੋਈ ਕਿਤੇ ਵੀ ਬਿਲਡਿੰਗ ਬਣਦੀ ਆ, ਉਹਨਾਂ ਨੇ ਸਾਨੂੰ ਉੱਤੋਂ ਇਹ ਕਹਿ ਕੇ ਘੱਲਿਆ, ਤੁਸੀਂ ਚੈੱਕ ਆਪ ਕਰਨਾ, ਜ਼ਿੰਮੇਵਾਰ ਤੁਸੀਂ ਜੇ ਉਸ ਚੀਜ਼ ਤੇ। ਖੁੱਲਾ ਹੀ ਪਾਸ ਹੋਇਆ, ਜਿੰਨਾ ਲੱਗ ਜੇ, ਆਪਾਂ ਚੀਜ਼ ਵਧੀਆ ਬਣਾਉਣੀ ਆ। ਕਹਿੰਦੇ ਜਿੰਨੇ ਮਰਜ਼ੀ ਪੈਸੇ, ਉਹ ਕਹਿੰਦੇ ਜਿੰਨੇ ਪੈਸੇ ਚਾਹੀਦੇ ਲੈ ਜਾਇਆ ਕਰੋ, ਪਰ ਕੰਮ ਵਧੀਆ ਕਰਨਾ ਵਾ।
ਤੇ ਸਰ, ਕੋਈ ਮਤਾ ਨਹੀਂ ਪਾਇਆ।
ਇਹ ਨਹੀਂ ਵੀ ਵਿੱਚੋਂ ਕੋਈ ਮਾਸਾ ਵੀ ਕਿਤੇ ਹੇਰਾਫੇਰੀ ਨਹੀਂ ਹੋਣੀ ਚਾਹੀਦੀ। ਆਪ ਚੈੱਕ ਕਰੋ ਜਾ ਕੇ। ਕੋਈ ਵੀ ਕੰਮ ਹੁੰਦਾ, ਇਹ ਨਹੀਂ ਕੱਲੀ ਸੜਕ ਦਾ, ਕੋਈ ਕਿਤੇ ਵੀ ਬਿਲਡਿੰਗ ਬਣਦੀ ਆ, ਉਹਨਾਂ ਨੇ ਸਾਨੂੰ ਉੱਤੋਂ ਇਹ ਕਹਿ ਕੇ ਘੱਲਿਆ, ਤੁਸੀਂ ਚੈੱਕ ਆਪ ਕਰਨਾ, ਜ਼ਿੰਮੇਵਾਰ ਤੁਸੀਂ ਜੇ ਉਸ ਚੀਜ਼ ਤੇ। ਤੇ ਅਸੀਂ ਵੇਖਦੇ ਰਹਿੰਦੇ ਆ, ਆਪ ਚੈੱਕ ਕਰਦੇ ਰਹਿੰਦੇ ਆ।
ਇਹ ਸੜਕ
ਕੋਈ ਨਹੀਂ ਜੀ, ਪ੍ਰੋਪਰ ਬਣਾਵਾਂਗੇ, ਵਧੀਆ ਬਣਾਵਾਂਗੇ। ਤੁਸੀਂ ਵੇਖਿਆ ਜੇ, ਮਾਲਕ ਤੁਹਾਡੀ ਕਿਰਪਾ ਨਾਲ ਕੋਈ ਸੜਕ ਨਹੀਂ ਰਹਿਣ ਦੇਣੀ, 2-3 ਮਹੀਨੇ ਚਾਰਾਂ 'ਚ ਸਭ ਸੜਕਾਂ ਬਣਾ ਦੇਣੀਆਂ।
ਵਿਧਾਇਕ ਸਾਹਿਬ, ਉਮੀਦ ਕਰ ਸਕਦੇ ਆ ਕਿ ਸਨੇਰ ਰੋਡ ਦਾ ਵੀ ਨੰਬਰ ਜਲਦੀ ਆਏਗਾ?
ਬਿਲਕੁਲ ਬਿਲਕੁਲ ਜੀ, ਉਹ ਸਭ ਤੋਂ ਪਹਿਲਾਂ ਤਾਂ ਮੇਰੇ ਖਿਆਲ ਇਹਦੇ ਨਾਲ ਹੀ ਉਹ ਸ਼ੁਰੂ ਕਰ ਦੇਣਾ ਸੀ।
ਕਟਾਰੀਆ ਸਾਹਿਬ, ਜਿਹੜੀ ਤੁਸੀਂ ਗੱਲ
ਮਿਲਣਾ ਮੈਂ ਬਸ ਥੋੜੇ ਦਿਨਾਂ 'ਚ, ਉਹਦੇ ਵਿੱਚ ਵੇਖੋ ਸਾਨੂੰ ਕੀ ਦੱਸਦੇ ਆ ਵੀ ਅਸੀਂ ਪ੍ਰਪੋਜ਼ਲਾਂ ਬਣਾ ਕੇ ਦੇਣੀਆਂ। ਮੇਰੇ ਖਿਆਲ ਸਾਨੂੰ ਉਹਨਾਂ ਨੇ ਇਹ ਗੱਲ ਸੁਣੀ ਆ ਵੀ 5-5 ਕਰੋੜ ਰੁਪਈਆ ਦੇ ਦੇਣਾ ਵਾ, ਉਹ ਐਸਡੀਐਮ ਦੇ ਖਾਤੇ ਜਾਊ। ਅਸੀਂ ਉਹਨਾਂ ਨੂੰ ਲਿਖ ਕੇ ਦੇ ਦੇਣਾ ਵੀ ਆਸ ਕੰਮ ਤੇ ਲਾਉਣਾ ਸਾਨੂੰ, ਆਹ ਫਲਾਣੀ ਥਾਂ ਤੇ ਗੁਰਦੁਆਰੇ ਸਾਹਿਬ ਨੂੰ, ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ ਵਾ ਕੱਚਾ, ਉਹਨੂੰ ਪੱਕਾ ਕਰਨਾ। ਉਹਨਾਂ ਨੇ ਉੱਥੋਂ ਰਿਲੀਜ਼ ਕਰ ਦੇਣਾ, ਜਾਂ ਟੈਂਡਰ ਕਰਦੇ ਆ ਜਾਂ ਕੁਛ ਕਰਦੇ ਆ।
ਚਲੋ
ਵੇਖੋ, ਇੰਨਾ ਕੁ ਮੈਨੂੰ ਪਤਾ ਵਾ ਵੀ ਇਹ ਥੋੜੇ ਦਿਨਾਂ 'ਚ ਰਿਲੀਜ਼ ਕਰ ਦੇਣਾ ਪੈਸੇ।
ਆ ਗਿਆ।
ਆ ਗਏ।
ਆਪਾਂ ਗੱਲ ਕਰ ਰਹੇ ਹਾਂ ਪੁਰਾਣੀ ਤਰ੍ਹਾਂ।
ਵੇਖੋ, ਇਹ ਤਾਂ ਹੁਣ ਨਾ ਵੇਖੋ ਸਾਡੇ
ਹਾਰਡਲੀ ਮੰਥ, ਇੱਕ ਮੰਥ, ਇੱਕ ਮੰਥ ਦੇ ਵਿੱਚ ਸਰ ਹੋਈ।
ਸਰ, ਕੋਈ ਮਤਾ ਪਾਇਆ ਹੋਊਗਾ ਨਾ, ਕੋਈ ਲਿਮਟ ਰੱਖੀ ਹੋਏਗੀ, ਕੋਈ ਟੈਂਡਰ ਪਾਸ ਕੀਤਾ ਹੀ ਹੋਊਗਾ ਨਾ?
ਇਹ
ਮੈਂ ਦੱਸ, ਇਹ ਸੜਕ ਜਿਹੜੀ ਆ, ਮੈਂ ਕੋਈ ਕੰਮ ਇਹੋ ਜਿਹਾ ਨਹੀਂ ਕੀਤਾ।
ਕੋਈ ਸੜਕ ਨਹੀਂ ਰਹਿਣ ਦੇਣੀ, 2-3 ਮਹੀਨੇ ਚਾਰਾਂ 'ਚ ਸਭ ਸੜਕਾਂ ਬਣਾ ਦੇਣੀਆਂ। ਜਿੰਨੇ ਪੈਸੇ ਚਾਹੀਦੇ ਲੈ ਜਾਇਆ ਕਰੋ, ਪਰ ਕੰਮ ਵਧੀਆ ਕਰਨਾ ਵਾ। ਇਹ ਨਹੀਂ ਵੀ ਵਿੱਚੋਂ ਕੋਈ ਮਾਸਾ ਵੀ ਕਿਤੇ ਹੇਰਾਫੇਰੀ ਨਹੀਂ ਹੋਣੀ ਚਾਹੀਦੀ। ਕੋਈ ਵੀ ਕੰਮ ਹੁੰਦਾ, ਇਹ ਨਹੀਂ ਕੱਲੀ ਸੜਕ ਦਾ, ਕੋਈ ਕਿਤੇ ਵੀ ਬਿਲਡਿੰਗ ਬਣਦੀ ਆ, ਉਹਨਾਂ ਨੇ ਸਾਨੂੰ ਉੱਤੋਂ ਇਹ ਕਹਿ ਕੇ ਘੱਲਿਆ, ਤੁਸੀਂ ਚੈੱਕ ਆਪ ਕਰਨਾ, ਜ਼ਿੰਮੇਵਾਰ ਤੁਸੀਂ ਜੇ ਉਸ ਚੀਜ਼ ਤੇ। ਖੁੱਲਾ ਹੀ ਪਾਸ ਹੋਇਆ, ਜਿੰਨਾ ਲੱਗ ਜੇ, ਆਪਾਂ ਚੀਜ਼ ਵਧੀਆ ਬਣਾਉਣੀ ਆ। ਕਹਿੰਦੇ ਜਿੰਨੇ ਮਰਜ਼ੀ ਪੈਸੇ, ਉਹ ਕਹਿੰਦੇ ਜਿੰਨੇ ਪੈਸੇ ਚਾਹੀਦੇ ਲੈ ਜਾਇਆ ਕਰੋ, ਪਰ ਕੰਮ ਵਧੀਆ ਕਰਨਾ ਵਾ।
ਤੇ ਸਰ, ਕੋਈ ਮਤਾ ਨਹੀਂ ਪਾਇਆ।
ਇਹ ਨਹੀਂ ਵੀ ਵਿੱਚੋਂ ਕੋਈ ਮਾਸਾ ਵੀ ਕਿਤੇ ਹੇਰਾਫੇਰੀ ਨਹੀਂ ਹੋਣੀ ਚਾਹੀਦੀ। ਆਪ ਚੈੱਕ ਕਰੋ ਜਾ ਕੇ। ਕੋਈ ਵੀ ਕੰਮ ਹੁੰਦਾ, ਇਹ ਨਹੀਂ ਕੱਲੀ ਸੜਕ ਦਾ, ਕੋਈ ਕਿਤੇ ਵੀ ਬਿਲਡਿੰਗ ਬਣਦੀ ਆ, ਉਹਨਾਂ ਨੇ ਸਾਨੂੰ ਉੱਤੋਂ ਇਹ ਕਹਿ ਕੇ ਘੱਲਿਆ, ਤੁਸੀਂ ਚੈੱਕ ਆਪ ਕਰਨਾ, ਜ਼ਿੰਮੇਵਾਰ ਤੁਸੀਂ ਜੇ ਉਸ ਚੀਜ਼ ਤੇ। ਤੇ ਅਸੀਂ ਵੇਖਦੇ ਰਹਿੰਦੇ ਆ, ਆਪ ਚੈੱਕ ਕਰਦੇ ਰਹਿੰਦੇ ਆ।
ਇਹ ਸੜਕ
ਕੋਈ ਨਹੀਂ ਜੀ, ਪ੍ਰੋਪਰ ਬਣਾਵਾਂਗੇ, ਵਧੀਆ ਬਣਾਵਾਂਗੇ।
ਕਟਾਰੇ ਸਾਹਿਬ,
ਤੁਸੀਂ ਵੇਖਿਆ ਜੇ, ਮਾਲਕ ਤੁਹਾਡੀ ਕਿਰਪਾ ਨਾਲ ਕੋਈ ਸੜਕ ਨਹੀਂ ਰਹਿਣ ਦੇਣੀ। 2-3 ਮਹੀਨੇ ਚਾਰਾਂ ਚ ਸਭ ਸੜਕਾਂ ਬਣਾ ਦੇਣੀਆਂ।
ਕਟਾਰੇ ਸਾਹਿਬ, ਜਿਹੜੀ ਤੁਸੀਂ ਗੱਲ ਕਰ
ਵਿਧਾਇਕ ਸਾਹਿਬ, ਉਮੀਦ ਕਰ ਸਕਦੇ ਆ ਕਿ ਸਨੇਰ ਰੋਡ ਦਾ ਵੀ ਨੰਬਰ ਜਲਦੀ ਆਏਗਾ?
ਬਿਲਕੁਲ ਬਿਲਕੁਲ ਜੀ, ਉਹ ਸਭ ਤੋਂ ਪਹਿਲਾਂ ਤਾਂ ਮੇਰੇ ਖਿਆਲ ਇਹਦੇ ਨਾਲ ਹੀ ਉਹ ਸ਼ੁਰੂ ਕਰ ਦੇਣਾ ਸੀ।
ਕਟਾਰੇ ਸਾਹਿਬ, ਜਿਹੜੀ ਤੁਸੀਂ ਗੱਲ
ਮਿਲਣਾ ਮੈਂ ਬਸ ਥੋੜੇ ਦਿਨਾਂ 'ਚ, ਉਹਦੇ ਵਿੱਚ ਵੇਖੋ ਸਾਨੂੰ ਕੀ ਦੱਸਦੇ ਆ ਵੀ ਅਸੀਂ ਪ੍ਰਪੋਜ਼ਲਾਂ ਬਣਾ ਕੇ ਦੇਣੀਆਂ। ਮੇਰੇ ਖਿਆਲ ਸਾਨੂੰ ਉਹਨਾਂ ਨੇ ਇਹ ਗੱਲ ਸੁਣੀ ਆ ਵੀ 5-5 ਕਰੋੜ ਰੁਪਈਆ ਦੇ ਦੇਣਾ ਵਾ, ਉਹ ਐਸਡੀਐਮ ਦੇ ਖਾਤੇ ਜਾਊ। ਅਸੀਂ ਉਹਨਾਂ ਨੂੰ ਲਿਖ ਕੇ ਦੇ ਦੇਣਾ ਵੀ ਆਸ ਕੰਮ ਤੇ ਲਾਉਣਾ ਸਾਨੂੰ, ਆਹ ਫਲਾਣੀ ਥਾਂ ਤੇ ਗੁਰਦੁਆਰੇ ਸਾਹਿਬ ਨੂੰ, ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ ਉਹ ਕੱਚਾ, ਉਹਨੂੰ ਪੱਕਾ ਕਰਨਾ। ਉਹਨਾਂ ਨੇ ਉੱਥੋਂ ਰਿਲੀਜ਼ ਕਰ ਦੇਣਾ, ਜਾਂ ਟੈਂਡਰ ਕਰਦੇ ਆ ਜਾਂ ਕੁਛ ਕਰਦੇ ਆ।
ਚਲੋ
ਵੇਖੋ, ਇੰਨਾ ਕੁ ਮੈਨੂੰ ਪਤਾ ਵਾ ਵੀ ਇਹ ਥੋੜੇ ਦਿਨਾਂ 'ਚ ਰਿਲੀਜ਼ ਕਰ ਦੇਣਾ ਪੈਸੇ।
ਆ ਗਿਆ।
ਆ ਗਏ।
ਆਪਾਂ ਗੱਲ ਕਰ ਰਹੇ ਹਾਂ ਪੁਰਾਣੀ ਤਨੋਲੀ।
ਵੇਖੋ, ਇਹ ਤਾਂ ਹੁਣ ਨਾ ਵੇਖੋ ਸਾਡੇ
ਹਾਰਡਲੀ ਮੰਥ, ਇੱਕ ਮੰਥ, ਇੱਕ ਮੰਥ ਦੇ ਵਿੱਚ ਸਰ ਹੋਈ।
ਸਰ, ਕੋਈ ਮਤਾ ਪਾਇਆ ਹੋਊਗਾ ਨਾ, ਕੋਈ ਲਿਮਟ ਰੱਖੀ ਹੋਏਗੀ, ਕੋਈ ਟੈਂਡਰ ਪਾਸ ਕੀਤਾ ਹੀ ਹੋਊਗਾ ਨਾ?
ਇਹ
ਮੈਂ ਦੱਸ, ਇਹ ਸੜਕ ਜਿਹੜੀ ਆ, ਮੈਂ ਕੋਈ ਕੰਮ ਇਹੋ ਜਿਹਾ ਨਹੀਂ ਕੀਤਾ।